ਨਾ ਬਲੋ ਖਿੱਚ ਕੇ ਆ ਤੂੰ ਕਿਉਂ ਕੀਤੀ ਗਿਆ ਕੀ ਕਾਰਨ ਹੈਗਾ ਤੁਸੀਂ ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ ਤੁਸੀਂ ਮੇਰੇ ਭਰਾਵਾ ਵਰਗੇ ਆ ਸਾਈਡ ਤੇ ਹਦੋਂ ਮੇਰੀ ਗੱਡੀ ਲੰਘ ਲੈੰਦੋ ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈੰਦੋ ਮੈਨੂੰ ਕੋਈ ਜ਼ਰੂਰੀ ਕੰਮ ਤੇ ਜਾਣਾ ਗੱਡੀ ਦੇ ਅੱਗੇ ਲੰਮੇ ਪੈ ਗਏ ਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਕਿਸਾਨ ਕੇਂਦਰ ਵਿੱਚ ਅਸੀਂ ਕਿਹਾ ਸੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ ਕੋਈ ਬਾਹਰ ਕੱਢਿਆ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਜਾਣੇ ਤੋਂ ਬਾਹਰ ਇਹਨਾਂ ਨੇ ਮੇਰੇ ਨਾਲ ਤੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕਰ ਕੀਤੀ ਅਸੀਂ ਜੀ ਦੇਖੋ ਇਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ ਜਿਹੜੇ ਪੰਕਜ ਬੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਬਈਆ ਦੇਖ ਲਓ ਤੁਸੀਂ ਗੱਡੀ 'ਚ ਕਿਸਾਨਾਂ ਦੇ ਚੜ੍ਹਿਆ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜਦੇ ਪੱਗਾਂ ਲਾਤੀਆਂ ਜਾਨੀ ਬਾਲ ਪੱਟਿਆ ਬਾਈ ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਹਨ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਉਹਨਾਂ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਕਾ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ਼ 바ਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰਈਆ ਬਾਈ ਅਬਦਾਲੀ ਨਾਲੋਂ ਪੜਾ ਰਈਆ ਅੱਜ ਮੈਡਮ ਦਾ ਉਹ ਕਹਿੰਦੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਵੀ ਸਾਡੀ ਗੱਡੀ ਬਿਲਕੁਲ ਨਹੀਂ ਜੀ ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਬ੍ਰਤੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰੁਪਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਪੱਜ ਰਿਹਾ ਇਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਭਾਈ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤੇ ਨਿਕਲਣ ਦੇ ਤਾਂ ਭਾਈ ਬਿਲਕੁਲ ਸਾਡੀਆਂ ਜਾਨਾਂ ਦਾ ਸਕਦੀਆਂ ਨੇ ਸਾਡੀਆਂ ਕਰਦਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਮੈਥਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ ਉਸ ਪ੍ਰਦਰਸ਼ਨ ਨੂੰ ਐਨਸਿਕ ਪੜਕਾਉ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹ ਗਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ ਇਹ ਜਗ ਜਹਰਾ ਜਾਨੀ ਪਤਾ ਲੱਗਿਆ ਵੀ ਜਿਹੜੀ ਇੱਥੇ ਦਾ ਦੇਮਾਨਾ ਇੱਥੇ ਦਾ ਪ੍ਰਸ਼ਾਸਨ ਉਹ ਪੰਕਜ ਪੱਪੂ ਨੂੰ ਵਿਚਾਰ ਰਿਹਾ ਬਾਈ ਪੰਕਜ ਪੱਪੂ ਨੂੰ ਵਿਚਾਰ ਰਿਹਾ ਗੱਡੀ ਰੋਕਣਾ ਕਿੰਨਾ ਕ ਵਾਜਬ ਸਮਝਦੇ ਹੋ ਬਾਈ ਜੀ ਗੱਡੀ ਅਸੀਂ ਹੱਥ ਬਨ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇੱਥੋਂ ਪੱਜ ਰਹੀ ਆ ਅਸੀਂ ਇਹੀ ਬੇਨਤੀ ਕਰਦੇ ਦੇ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਤੁਸੀਂ ਛੱਡ ਕੇ ਇਹਨਾਂ ਦਾ ਮਸਲਾ ਹੱਲ ਕਰੋ ਬਾਈ ਪੱਗਾ ਸਿੰਪਲ ਵਾਦੀ ਚ ਆ ਉਰੇ ਸਿਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ ਪਤਾ ਨਹੀਂ ਉਹ ਪੁਰਸ ਵਾਲਾ ਕੌਣਾ ਬਾਈ ਖਿੱਚ ਕੇ ਧੂਕੇ ਪੱਗ ਲਾਹੀ ਆ ਲਫੜ ਮਾਰੇ ਨੇ ਕਿਸੇ ਨੂੰ ਤੋਂ ਖਿੱਚਿਆ ਆਹ ਦੇਖ ਲੋ ਆ ਕੱਪੜੇ ਪਾੜੇ ਗਏ ਨੇ ਬਾਈ ਆਹ ਜਿਹੜੀਆਂ ਕੂੜੀਆਂ ਨੇ ਉਹ ਫੈਕਚਰ ਕਰੀਆਂ ਨੇ ਲੱਤਾਂ ਮਾਰ ਮਾਰ ਪੂਰੇ ਪਿਆਂਦੇ ਅਸੀਂ ਗੱਡੀ ਦੇ ਮੂਰੇ ਬੈਠੀ ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ ਹੱਥ ਨਹੀਂ ਲਾਇਆ ਗੱਡੀ ਦੇ ਮੂਰੇ ਪਈ ਸੀ ਜੀ ਮੇਰੇ ਤੇ ਹਮਲਾ ਕੀਤਾ ਬਾਈ ਉਹ ਦੇਖ ਸਕਦੇ ਹੋ ਤੁਸੀਂ ਲਾਈਵ ਚੱਲਦਾ ਹੋ ਕਿ ਕਿਹਦੇ ਕਿਹਦੇ ਵਿੱਚ ਬੈਠੇ ਤੇਰੀ ਮੈਡਮ ਤੇ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੀ ਤੇ ਭਰਾ ਜੀ ਅਸੀਂ ਹਮਲਾ ਕਰਨ ਵਾਲੇ ਆ ਜਨ ਅਸੀਂ ਪੱਪੂ ਪੰਕਜ ਦੇ ਤੇ ਹਮਲਾ ਕਰਦੀਏ ਜੇ ਚੋਰ ਨੂੰ ਪਨਾ ਦੇਣ ਵਾਲੇ ਤੁਹਾਡਾ ਕੰਟਰੈਕਸ਼ਨ ਆ ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚਿਆਂ ਜਿੱਥੇ ਬੰਦੀਆਂ ਕਹਿਣਗੇ ਇਹਨਾਂ ਦੇ ਜੇਬਾਂ ਦੇ ਵਿੱਚ ਬਾਲਮਰ ਨੇ ਗੋਲੀਆਂ ਮਾਰਨ ਸਾਡੇ ਯਾਰ ਸਾਨੂੰ ਮਾਰਦੇ ਨਾ ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚੱਲਦੇ ਰਹਣਗੇ ਇਹਨਾਂ ਨੂੰ ਕਮਾਈਆਂ ਦਿੰਦੇ ਰਹਣਗੇ ਸਰਕਾਰਾਂ ਨੂੰ